ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਥਾਨ ਕਿਲੇ ਵਾਲੇ ਪਾਤਸ਼ਾਹ ਜੀ ਦਾ ਥੜਾ ਸਾਹਿਬ ਹੈ। ਸਾਡੇ ਬਜ਼ੁਰਗ ਸੰਤ ਬਾਬਾ ਅਸ਼ਰ ਸਿੰਘ, ਜਿਨ੍ਹਾਂ ਦੇ ਘਰ, ਇਸ ਘਰ ਵਿੱਚ ਮਹਾਰਾਜ ਜੀ ਕਿਲੇ ਵਾਲੇ ਪਾਤਸ਼ਾਹ 7 ਵਾਰੀ ਚਰਨ ਪਾਏ ਨੇ। ਸਾਰੀ ਪਿੰਡ ਨੂੰ, ਪਿੰਡ ਦੇ ਘਰਾਂ ਵਿੱਚ ਵੀ ਚਰਨ ਪਾਏ ਤੇ ਸਾਡੇ ਪਾਪਾ ਜੀ ਨੂੰ ਕਹਿੰਦੇ ਕਿ ਸੰਤ ਅਛਰ ਸਿੰਘ ਜੀ, ਤੁਹਾਡੇ ਪਿੰਡ ਪਨੀਰੀ ਬੀਜੀ ਗਈ ਹੈ। ਤੇ ਜਦੋਂ ਮਹਾਰਾਜ ਸਾਡੇ ਘਰ ਆਏ ਨਾ ਇੱਥੇ ਸਾਡੇ ਪਿਤਾ ਜੀ ਦੇ ਘਰ, ਅਸੀਂ ਤੇ ਉਦੋਂ ਬੱਚੇ ਹਾਂ ਛੋਟੇ ਛੋਟੇ, ਤੇ ਇੱਥੇ ਕੱਚੀ ਹੀ ਸਾਰੇ ਸਾਡੇ ਟਾਇਲਟ ਬਾਥਰੂਮ ਸਭ ਕੱਚੇ ਸੀ, ਘਰ ਕੱਚੇ ਸਨ, ਵੱਡੇ ਵੱਡੇ ਸਟੀਲ ਪਾਏ ਸਨ। ਤੇ ਸਾਡੇ ਪਿਤਾ ਜੀ ਨੇ ਤੇ ਮਾਤਾ ਜੀ ਸਾਡੀ ਨੇ, ਮਾਤਾ ਜੀ ਸਾਡੀ ਵੱਡੀ ਭੈਣ ਜੀ, ਉਹਨਾਂ ਇੱਥੇ ਗੋਹਾ ਪੋਚਾ ਫੇਰ ਕੇ ਤੇ ਇੱਥੇ ਮਹਾਰਾਜ ਦਾ ਮੰਜਾ ਲਾਇਆ। ਇੱਥੇ ਮੰਜਾ ਜਦੋਂ ਡਾਹਿਆ ਨਾ, ਤੇ ਮਹਾਰਾਜ ਕਿਲੇ ਵਾਲੇ ਪਾਤਸ਼ਾਹ ਨੇ ਜਦੋਂ ਉੱਤੇ ਆਸਣ ਲਾਇਆ, ਉੱਤੇ ਬੈਠੇ ਤੇ ਮੰਜਾ ਪੂਰੇ ਪਾਵਿਆਂ ਸਣੇ ਥੱਲੇ ਬੈਠ ਗਿਆ ਸਨ।
ਗੁਰੂ ਕਿਰਪਾ ਕਰੇ।
ਤੇ ਸਾਡੇ ਪਾਪਾ ਜੀ ਬੜੇ ਵੈਰਾਗੀ ਹੋਏ, ਕਹਿੰਦੇ ਮਹਾਰਾਜ ਜੀ ਇਹ ਕੀ ਕੌਤਕ ਰਚਾਇਆ? ਤੇ ਮਹਾਰਾਜ ਕਹਿੰਦੇ ਸੰਤ ਅਛਰ ਸਿੰਘ ਜੀ, ਇੱਥੇ ਸ਼ਕਤੀ ਦਾ ਪਹਿਰਾ ਹੈ, ਜੇ ਤੇਰੇ ਕੋਲ ਸੇਵਾ ਹੋਏਗੀ ਤੇ ਕਰੀਂ, ਨਹੀਂ ਤੇ ਮਹਾਰਾਜ ਆਪੇ ਜਿਹਦੇ ਕੋਲ ਕਰਾਉਣੀ ਹੋਈ ਕਰਵਾ ਲੈਣਗੇ।
ਇਹ ਕਰੀਬ ਕਿੰਨੇ ਸਾਲ ਦੀ ਗੱਲ ਹੈ ਜੀ?
ਇਹ ਕਰੀਬ ਪਾਕਿਸਤਾਨੋਂ ਆਏ ਹਾਂ ਜਦੋਂ ਜੀ 47 ਤੋਂ ਬਾਅਦ 52 53 ਦੀ ਗੱਲ ਹੈ। ਜਦੋਂ ਮਹਾਰਾਜ ਦੇ ਚਰਨੀ ਲੱਗੇ ਸਾਡੇ ਪਿਤਾ ਜੀ, ਇਹ ਉਦੋਂ ਜਲਦੀ ਇਹ ਕੌਤਕ ਮਹਾਰਾਜ ਨੇ ਰਚਾ ਦਿੱਤਾ।
ਤੇ ਜਿਹੜੇ ਤੁਹਾਡੇ ਪਿਤਾ ਜੀ ਸਨ, ਇਹਨਾਂ ਨੂੰ ਪਤਾ ਸੀ ਮਹਾਰਾਜ ਜੀ ਦਾ ਜਾਂ ਅਚਾਨਕ ਮਹਾਰਾਜ ਜੀ ਆਏ ਕਿ ਜਾਂ ਇਹ ਜੁੜੇ ਹੋਏ ਸਨ?
ਨਹੀਂ, ਅਗਵਾਨ ਪਿੰਡ 'ਚ ਰਹਿੰਦੇ ਸੀ ਅਸੀਂ ਪਹਿਲਾਂ।
ਠੀਕ ਹੈ ਜੀ।
ਉੱਥੇ ਮਹਾਰਾਜ ਜੀ ਇੱਕ ਗੁਰਸਿੱਖਾਂ ਦੇ ਘਰ ਆਏ ਤੇ ਉੱਥੇ ਆਉਂਦੇ ਕਹਿੰਦੇ ਕਿ ਸੰਤ ਅਛਰ ਸਿੰਘ ਨੂੰ ਮਿਲਾਓ, ਉਹਨਾਂ ਦੇ ਜਿਹੜਾ ਸਵਾਸ ਬਿਰਥਾ ਜਾਣ ਡਏ। ਸਾਡੇ ਪਾਪਾ ਜੀ ਹਕੀਮ ਵੀ ਸਨ ਤੇ ਬਹੁਤ ਵੱਡੇ ਫਕੀਰ ਵੀ ਸਨ, ਬੜੀ ਬੰਦਗੀ ਕਰਦੇ ਸਨ। ਤੇ ਜਦੋਂ ਉਹ ਆਏ ਨਾ ਬਾਹਰੋਂ, ਤੇ ਮਾਤਾ ਜੀ ਸਾਡੀ ਕਹਿੰਦੇ ਕਿ ਤੁਹਾਨੂੰ ਇੱਕ ਬਾਬਾ ਜੀ ਆਏ ਨੇ, ਉਹ ਬੁਲਾ ਰਹੇ ਨੇ। ਤੇ ਸਾਡੇ ਪਿਤਾ ਜੀ ਕਹਿੰਦੇ ਕਿ ਮੈਂ ਇਹੋ ਜਿਹੇ ਬਾਬੇ ਸਾਰੇ ਜਾਣਦਾ, ਮੈਂ ਆਪ ਬਾਬਾ, ਮੈਂ ਸਾਰੇ ਜਾਣਦਾ ਬਾਬੇ।
ਹਾਂਜੀ।
ਤੇ ਮਹਾਰਾਜ ਨੇ ਕਿਹਾ ਨਹੀਂ, ਉਹਨੂੰ ਸੱਦੋ, ਉਹਦੇ ਸਵਾਸ ਬਿਰਥਾ ਜਾਣ ਡਏ ਨੇ। ਜਦੋਂ ਮਹਾਰਾਜ ਉਹ ਮਾਤਾ ਜੀ ਸਾਡੇ ਕਹਿਣ ਤੇ ਜਦੋਂ ਗਏ ਤੇ ਮਹਾਰਾਜ ਦੇ ਮੱਥਾ ਨਹੀਂ ਟੇਕਿਆ, ਖਲੋ ਗਏ ਜਾ ਕੇ। ਮਹਾਰਾਜ ਨੇ ਕਿਹਾ ਕਿ ਹੁਣ ਧੌਣ ਚੋਂ ਜਿਹੜਾ ਨਾ ਹੰਕਾਰ ਦਾ ਕਿੱਲਾ ਕੱਢ ਦੇ। ਤੇ ਜਦੋਂ ਸਾਡੇ ਪਿਤਾ ਜੀ ਝੁਕੇ ਝੁਕ ਕੇ ਤੇ ਜਦੋਂ ਉਹਨਾਂ ਨੇ ਝੁਕ ਕੇ ਮੱਥਾ ਟੇਕ ਲਿਆ ਤੇ ਮਹਾਰਾਜ ਨੇ ਕੰਨੋਂ ਫੜ ਕੇ ਉਸੇ ਵੇਲੇ ਮੰਤਰ ਦੇ ਦਿੱਤਾ ਕੰਨ 'ਚ।
ਅੰਤਰਜਾਮੀ ਸਭ ਬਿਧ ਜਾਣੇ।
ਅੰਤਰਜਾਮੀ ਸਾਬਿਤ ਜਾਣੇ।
ਹਾਂ।
ਤੇ ਉਹ ਜਦੋਂ ਉਹਨਾਂ ਭਾਈਆਂ ਨੇ ਦਿੱਤਾ ਨਾ ਮਹਾਰਾਜ ਨੇ, ਉਸੇ ਵੇਲੇ ਮਸਤਾਨੇ ਹੋ ਗਏ। 4 ਸਾਲ ਮਸਤਾਨੇ ਰਹੇ, ਮਹਾਰਾਜ ਦੇ ਮਗਰ ਮਗਰ ਘੁੰਮਦੇ ਰਹੇ 4 ਸਾਲ। ਫਿਰ ਜਦੋਂ ਮਹਾਰਾਜ ਅੱਗੇ ਬੇਨਤੀ ਕੀਤੀ ਕਿ ਮਹਾਰਾਜ ਜੀ, ਆਪ ਜੀ ਚਰਨ ਪਾਉਂਦੇ ਹੋ ਸਾਰੇ ਘਰਾਂ 'ਚ ਤੇ ਮੇਰੇ ਗਰੀਬ ਦੇ ਘਰ ਵੀ ਚਰਨ ਪਾਓ। ਮਹਾਰਾਜ ਨੇ ਆਖਿਆ ਇੱਥੋਂ ਲਾਂਗਰੀ ਲੈ ਜਾਓ, ਇੱਥੋਂ ਰਾਗੀ ਲੈ ਜਾਓ, ਮੇਲਾ ਸ਼ੁਰੂ ਕਰ ਦਿਓ ਜਾ ਕੇ। ਮੇਲਾ ਸ਼ੁਰੂ ਕੀਤਾ ਸਾਧ ਸੰਗਤ ਜੀ, 7 ਦਿਨ ਮੇਲਾ ਚੱਲਦਾ ਰਿਹਾ ਤੇ ਕੋਈ ਮਹਾਰਾਜ ਨਹੀਂ ਆਏ। ਮਹਾਰਾਜ ਆਉਣ ਬਟਾਲਿਓਂ ਵਾਪਸ ਚੱਲ ਜਾਣ। ਫਿਰ 7ਵੇਂ ਦਿਨ ਪਿੰਡ ਵਾਲੇ ਵੀ ਲੋਕੀ ਕਹਿਣ ਸਾਰੇ ਕਿ ਮਹਾਰਾਜ ਇਹ ਮਸਤਾਨਾ ਜੀ, ਤੁਹਾਡੇ ਬਾਬਾ ਜੀ ਨੇ ਨਹੀਂ ਆਉਣਾ ਤੇ ਤੁਸੀਂ ਭੋਗ ਪਾਉਣ ਦਿਓ। ਕਹਿੰਦੇ ਜੀ ਇੱਕ ਵਾਰੀ ਮੈਨੂੰ ਜਾਣ ਦਿਓ, ਮੈਂ ਆਪਣੇ ਬਾਬੇ ਨੂੰ ਪੁੱਛ ਕੇ ਆਵਾਂ। ਤੇ ਮਹਾਰਾਜ ਇੱਥੋਂ ਤੱਕ ਸਾਡੇ ਪਿਤਾ ਨੇ ਕਿਹਾ ਕਿ ਜੇ ਮੇਰਾ ਬਾਬਾ ਕਿਲੇ ਵਾਲਾ ਪਾਤਸ਼ਾਹ ਨਹੀਂ ਆਏਗਾ ਤੇ ਮੈਂ ਖੂਹ 'ਚ ਛਾਲ ਮਾਰ ਕੇ ਮਰ ਜਾਵਾਂ।
ਵਾਹਿਗੁਰੂ ਵਾਹਿਗੁਰੂ।
ਉਹਨਾਂ ਆਉਣਾ ਹੀ, ਉਹਨਾਂ ਕਿਹਾ, ਉਹਨਾਂ ਦਾ ਬਚਨ ਅਟੱਲ ਹੈ। ਸਵੇਰੇ ਸਵੇਰੇ ਕਹਿੰਦੇ ਅੰਮ੍ਰਿਤ ਵੇਲੇ ਮੈਂ ਗਿਆ, ਜਾ ਕੇ ਜਿਹੜੀ ਉੱਥੇ ਨਾ ਆਪਣਾ ਜਿਹੜਾ ਉਹ ਜਾਮਨੂ ਵਾਲਾ ਘਰ, ਬੈਠਕ 'ਚ ਮਹਾਰਾਜ ਬੈਠੇ ਨੇ, ਨੌਸ਼ਹਿਰਾ ਸਾਹਿਬ।
ਜੀ ਜੀ, ਨੌਸ਼ਹਿਰਾ ਸਾਹਿਬ ਜੀ।
ਤੇ ਜਦੋਂ ਪਾਪਾ ਜੀ ਸਾਡੇ ਗਏ, ਜਾ ਕੇ ਜੇ ਬਾਹਰ ਗਏ ਤੇ ਗੋਪਾਲ ਸਿੰਘ ਜੀ ਕਹਿੰਦੇ, ਗੋਪਾਲ
ਜੀ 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 ਜੀ
ਸਿੰਘ ਜੀ ਕਹਿੰਦੇ ਕਿ ਉਹ ਮਸਤਾਨਾ ਆਇਆ ਜੀ ਜਿੱਥੇ ਮੇਲਾ ਰੱਖਿਆ ਤੂੰ।
ਜੀ।
ਉਹ ਮਸਤਾਨਾ ਤੇ ਮਹਾਰਾਜ ਕਹਿੰਦੇ ਉਹਨਾਂ ਨੂੰ ਕਹੋ ਜਿਸ ਤਰ੍ਹਾਂ ਆਏ ਨਾ ਉਸ ਤਰ੍ਹਾਂ ਹੀ ਵਾਪਸ ਮੁੜ ਜਾਣ, ਅਸੀਂ ਉਹਨਾਂ ਦੇ ਮਗਰੇ ਹੀ ਆਏ।
ਠੀਕ।
ਸਾਡੇ ਪਿਤਾ ਜੀ ਕਹਿੰਦੇ ਮੈਂ ਪੌਵੇ ਪਾ ਕੇ ਗਿਆ ਹਾਂ ਤੇ ਸਾਧ ਸੰਗਤ ਜੀ ਸਾਨੂੰ ਅਸੀਂ ਇੰਨੀ ਨਹੀਂ ਗੱਲ ਕਹਿ ਸਕਦੇ ਕਿ ਉਹ ਕਿਵੇਂ ਗਏ ਤੇ ਕਿਵੇਂ ਆਏ।
ਜੀ।
ਮਹਾਰਾਜ ਆਏ ਤੇ ਆ ਕੇ ਹਾਂ ਮਸਤਾਨਾ ਜੀ, ਉੱਥੇ ਆ ਜਿਹੜਾ ਸਾਡੇ ਇੱਥੇ ਗੁਰਦੁਆਰੇ ਦੇ ਲਾਗੇ ਇੱਕ ਚੌਂਕ ਸੀ, ਉੱਥੇ ਕੀਰਤਨ ਹੋਇਆ, ਸਾਰੇ ਪਿੰਡ ਨੇ ਦਰਸ਼ਨ ਮੇਲਾ ਕੀਤਾ। ਤੇ ਜਦੋਂ ਸਾਰੇ ਪਿੰਡ ਦੇ ਘਰਾਂ 'ਚ ਚਰਨ ਪਾਏ ਨਾ ਤੇ ਮਹਾਰਾਜ ਕਹਿੰਦੇ ਤੂੰ ਆਪਣੇ ਘਰ ਨਹੀਂ ਲੈ ਕੇ ਜਾਣਾ ਮਸਤਾਨਿਆਂ ਸਾਨੂੰ, ਸੰਤ ਮਸਤਾਨਿਆਂ ਸੰਤ ਅੱਛਰ ਸਿੰਘ ਜੀ ਤੁਸੀਂ ਆਪਣੇ ਘਰ ਨਹੀਂ ਸਾਨੂੰ ਲੈ ਕੇ ਜਾਣਾ। ਮਹਾਰਾਜ ਕਹਿੰਦੇ ਚਲੋ ਜੀ ਮਹਾਰਾਜ, ਮੈਂ ਤੇ ਇਸੇ ਕਰਕੇ ਤੁਹਾਨੂੰ ਜੀ ਆਇਆਂ ਨੂੰ ਕਹਿ ਰਿਹਾ ਜੀ। ਤੇ ਸਾਡੀ ਮਾਤਾ ਜੀ ਕਰਤਾਰ ਕੌਰ, ਸਾਡੀ ਵੱਡੀ ਭੈਣ ਜੀ ਬੀਬੀ ਕ੍ਰਿਸ਼ਨਾ ਦੇਵੀ, ਇਹਨਾਂ ਦੋਵਾਂ ਨੇ ਇੱਥੇ ਗੋਹਾ ਪੋਚਾ ਮਾਰ ਕੇ, ਉਦੋਂ ਗੋਹਾ ਪੋਚਾ ਚੱਲਦਾ ਸੀ ਸਾਧ ਸੰਗਤ ਜੀ, ਹੁਣ ਸੀਮਿੰਟ ਨਹੀਂ ਹੈਗੇ ਉਦੋਂ, ਤੇ ਇੱਥੇ ਮੰਜਾ ਲਾਇਆ, ਮੰਜੇ ਤੇ ਬਿਠਾਇਆ ਮਹਾਰਾਜ ਨੂੰ। ਤੇ ਜਦੋਂ ਮੰਜੇ ਤੇ ਬਿਠਾਇਆ ਤੇ ਮੰਜਾ ਸਾਰਾ ਜਿਹੜਾ ਨਾ ਪਾਵਿਆਂ ਸਣੇ ਥੱਲੇ ਚਲਾ ਗਿਆ। ਪਿੰਡ ਦੇ ਲੋਕਾਂ ਨੇ ਇਹ ਵੀ ਚੈੱਕ ਕੀਤਾ ਕਿ ਅਸੀਂ ਉੱਥੇ ਮੰਜਾ ਫੇਰ ਡਾਓ, ਅਸੀਂ ਬਹਿ ਕੇ ਵੇਖੀਏ ਖੁੱਭਦਾ ਕਿ ਨਹੀਂ।
ਹੂੰ।
ਪਰ ਮਹਾਰਾਜ ਕਿਲੇ ਵਾਲੇ ਪਾਤਸ਼ਾਹ ਨੇ ਉਦੋਂ ਹੀ ਖੁੱਭਿਆ, ਮੁੜ ਕੇ ਉੱਥੇ ਮੰਜਾ ਨਹੀਂ ਖੁੱਭਿਆ। ਤੇ ਮਹਾਰਾਜ ਨੇ ਕਿਹਾ ਮਸਤਾਨਾ ਜੀ ਇੱਥੇ ਜਿਹੜਾ ਕੜਾਹ ਪ੍ਰਸ਼ਾਦ ਕਰਕੇ ਅਰਦਾਸ ਕਰੇਗਾ ਆਪਣੀ ਮਨੋਕਾਮਨਾ ਪੂਰਨ ਹੋਣਗੀਆਂ ਤੇ ਇੱਥੇ ਸ਼ਨੀਚਰਵਾਰ ਦਾ ਕੀਰਤਨ ਵੀ ਕਰਿਆ ਕਰੋ।
ਇਹ ਮਹਾਰਾਜ ਦਾ ਵਚਨ ਕਿਲੇ ਵਾਲੇ ਪਾਤਸ਼ਾਹ ਦਾ ਸਾਧ ਸੰਗਤ ਜੀ।
ਵੀ ਇੱਥੇ ਸਾਰੀ ਸੰਗਤ ਬੈਠ ਕੇ ਹਰ ਜਸ ਕਰੇ ਮਹਾਰਾਜ ਦਾ
ਸਾਰੀ ਸੰਗਤ ਬੈਠ ਹਰ ਜਸ ਮਹਾਰਾਜ
ਤੇ ਜਿਹਨੂੰ
ਗੁਣ ਗਾਵੇ।
ਗੁਣ ਗਾਵੇ।
ਕੀਰਤਨ ਨਹੀਂ ਆਉਂਦਾ, ਤੇ ਜਿਹਨੂੰ ਕੀਰਤਨ ਨਹੀਂ ਆਉਂਦਾ,
ਤੇ
ਹਾਂਜੀ ਹਾਂਜੀ।
ਹਾਂਜੀ,
ਜਿਹਨੂੰ ਕੀਰਤਨ ਦੀ ਦਾਤ ਵੀ ਮਤਲਬ ਜਦੋਂ
ਕੀਰਤਨ ਦੀ, ਹਾਂ, ਜਿਹੜੇ ਇੱਥੋਂ ਕੀਰਤਨ ਦੀ ਦਾਤ ਵੀ ਮਿਲਦੀ ਹੈ ਸਾਧ ਸੰਗਤ ਜੀ। ਅਸੀਂ ਤੇ ਗਰੀਬ ਹਾਂ, ਅਸੀਂ ਤੇ ਰਾਗੀ ਵੀ ਨਹੀਂ ਬਣ ਸਕੇ, ਪਰ ਇਹ ਹੈ ਕਿ ਸੰਤ ਅਮਰ ਸਿੰਘ ਹੋਣੀ, ਮਹਾਰਾਜ ਦਾ ਬਚਨ, ਸੰਤ ਅਮਰ ਸਿੰਘ ਹੋਣਾ ਨੇ ਇੱਥੇ 3 ਮਹੀਨੇ ਰਹਿ ਕੇ ਸਾਡੇ ਘਰ, ਮਹਾਰਾਜ ਦੇ ਘਰ ਇੱਥੇ ਰਹਿ ਕੇ ਮੀਆਂ ਕੋਟ ਕਿਲੇ ਵਾਲੇ ਪਾਤਸ਼ਾਹ ਨੇ ਉਹਨਾਂ ਤੇ ਮਿਹਰ ਕੀਤੀ।
ਮਹਾਰਾਜ ਦਾ ਬਚਨ ਹੋਇਆ।
3 ਮਹੀਨੇ ਰਹਿ ਕੇ ਨਾਲੇ ਉਹ ਸਾਡੇ ਪਾਪਾ ਜੀ ਦੇ ਨਾਲ ਪੱਠੇ ਪਾਉਂਦੇ ਰਹੇ ਤੇ ਨਾਲੇ ਉਹਨਾਂ ਇੱਥੇ ਕੀਰਤਨ ਕਰਨਾ, ਤੇ ਇਹੋ ਜਿਹੇ ਰਾਗੀ ਬਣੇ ਉਹ, ਵੱਡੀਆਂ ਵੱਡੀਆਂ ਸਟੇਜਾਂ ਤੇ ਉਹਨਾਂ ਨੇ ਸਾਹਿਬਜ਼ਾਦਾ ਦੇ ਪ੍ਰਸੰਗ ਪੜ੍ਹਨੇ। ਸੰਤ ਅਮਰ ਸਿੰਘ ਜੀ ਨੇ ਬਹੁਤ ਉੱਚ ਕੋਟੀ ਦੇ ਰਾਗੀ ਬਣੇ।
ਜੀ ਜੀ।
ਨਿਰਾਲਾ ਜੀ ਵੀ।
ਨਿਰਾਲਾ ਜੀ ਵੀ ਇੱਥੋਂ ਸ਼ੁਰੂ ਹੋਇਆ।
ਤੇ ਜਿਹੜੇ ਸੰਤ ਅਮਰ ਸਿੰਘ ਜੀ ਸੀ, ਉਹ ਜਿਹੜੇ ਪ੍ਰੋਫੈਸਰ ਸਾਹਿਬ ਉਹਨਾਂ ਦੇ ਬੇਟੇ ਨੇ, ਉਹਨਾਂ ਦੇ ਬੇਟੇ ਨੇ ਜਿਹੜੇ ਹੁਣ ਨੌਸ਼ਹਿਰਾ ਸਾਹਿਬ ਜਿਹੜਾ ਨਾ ਉਹ ਰਹਿੰਦੇ ਨੇ ਸੇਵਾ ਦੇ ਵਿੱਚ ਵੀ, ਤੇ ਗੁਰਮੀਤ ਸਿੰਘ ਜੀ, ਗੁਰਮੀਤ ਸਿੰਘ ਜੀ, ਹਾਂਜੀ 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 ਹਾਂਜੀ, ਉਹਨਾਂ ਦੇ ਪਿਤਾ ਜੀ।
ਹਾਂਜੀ, ਉਹਨਾਂ ਦੇ ਬੇਟੇ ਨੇ, ਹਾਂਜੀ ਹਾਂਜੀ, ਸੇਵਾ, ਹਾਂਜੀ, ਆਫਿਸਰ ਨਾਲ ਡਿਊਟੀ ਲੱਗੀ। ਗੁਰਮੀਤ ਸਿੰਘ ਜੀ, ਪ੍ਰੋਫੈਸਰ ਗੁਰਮੀਤ ਸਿੰਘ ਜੀ, ਉਹਨਾਂ ਦੇ ਪਿਤਾ ਜੀ।
ਅੱਧੀ ਰਾਤੀ ਮਾਂ ਗੁਜਰੀ ਪਈ ਘੋੜੀਆਂ ਚਨਾਂ ਦੀਆਂ ਗਾਵੇ।
ਕਈ ਘੋੜੀਆਂ ਚਨਾਂ ਦੀਆਂ ਗਾਵੇ। ਹਾਂ
ਜਦੋਂ ਉੱਥੇ ਪੰਡਾਲ ਲੱਗਦਾ ਸੀ ਹੋਲੇ ਮਹੱਲੇ ਦਾ, ਤੇ ਸਾਰੀ ਸੰਗਤ ਉਹਨਾਂ ਨੂੰ ਉਡੀਕਦੀ ਹੁੰਦੀ ਸੀ ਵੀ ਕਦੋਂ ਲੱਗਣ ਤੇ ਕਦੋਂ ਪ੍ਰਸੰਗ ਪੜ੍ਹਨ, ਤੇ ਅਸੀਂ ਉਦੋਂ ਹੀ ਜਿਹੜਾ ਨਾ ਸਾਡੇ ਮਨ ਨੂੰ ਤ੍ਰਿਪਤੀ ਆਉਣੀ ਹੈ।
ਹਾਂਜੀ, ਕਦੋਂ ਸੰਤ ਅਮਰ ਸਿੰਘ ਵੀ ਨੇ, ਇਹ ਵੀ ਬਚਨ ਇੱਕ ਨਾਲ ਜੋੜ ਲਈਏ। ਸੰਤ ਅਮਰ ਸਿੰਘ ਰਾਗੀ ਜਿਹੜੇ ਸਨ, ਉਹਨਾਂ ਨੇ ਮਹਾਰਾਜ ਅੱਗੇ ਬੇਨਤੀ ਕੀਤੀ ਜਦੋਂ ਨਵੇਂ ਨਵੇਂ ਰਾਗੀ ਬਣੇ ਨਾ, ਕਿ ਮਹਾਰਾਜ ਮੈਨੂੰ ਟਾਈਮ ਨਹੀਂ ਮਿਲਦਾ ਸਟੇਜ ਤੇ, ਮੈਨੂੰ ਟਾਈਮ ਦਿੰਦੇ ਨੇ 12 ਵਜੇ ਤੋਂ ਬਾਅਦ।
ਜੀ।
ਤੇ ਮਹਾਰਾਜ ਨੇ ਆਖਿਆ ਤੁਸੀਂ 12 ਵਜੇ ਤੋਂ ਬਾਅਦ ਇੱਕ ਟਾਈਮ ਕਰਨਾ।
ਵਾਹ
ਮਹਾਰਾਜ ਦਾ ਹੁਕਮ ਹੀ। ਉਹ ਫਿਰ ਸੁੱਤੀ ਸੰਗਤ ਨੂੰ ਜਗਾਉਂਦੇ ਸੀ, ਇਹੋ ਜਿਹੇ ਧਾਰਨਾ, ਇਹੋ ਜਿਹਾ ਕੀਰਤਨ ਕਰਨਾ, ਉਹਨਾਂ ਪ੍ਰਸੰਗ ਬੰਨਾ ਚ 12 ਵਜੇ ਸੰਗਤ ਸੌਂ ਜਾਂਦੀ ਪੰਡਾਲ 'ਚ, ਉਹ ਵੀ ਪਤਾ ਲੱਗਦਾ ਸੀ ਸੰਤ ਅਮਰ ਸਿੰਘ ਲਾਗੇ ਨੇ, ਸਾਰੀ ਸੰਗਤ ਉੱਠ ਕੇ ਨਾ ਚੌਂਕੜੇ ਮਾਰ ਕੇ ਬੈਠ ਜਾਂਦੀ।
ਜੀ ਜੀ। ਸਾਨੂੰ ਵੀ ਸੁਭਾਗ ਹੋਇਆ ਜੀ ਉਹਨਾਂ ਦਾ ਕੀਰਤਨ ਸੁਣਨ ਦਾ।
ਹਾਂਜੀ ਹਾਂਜੀ,
ਉਹਨਾਂ ਦੇ ਜਿਹੜੇ ਬੇਟੇ ਨੇ ਤੇ ਉਹ ਮੈਂ ਤੇ ਉਹ ਇਕੱਠੇ ਪੜ੍ਹਦੇ ਰਹੇ ਜੀ ਨੌਸ਼ਹਿਰਾ ਸਾਹਿਬ, ਤੇ ਹੁਣ ਵੀ ਉਹ ਸੇਵਾ ਦੇ ਤਤਪਰ ਨੇ ਔਰ ਉਹਨਾਂ ਦੇ ਬੇਟੇ ਵੀ ਬਹੁਤ ਵਧੀਆ ਜਿਹੜਾ ਹੈ ਨਾ ਉਹ ਕੀਰਤਨ ਕਰਦੇ ਨੇ, ਸਿਖਲਾਈ ਲਈ ਉਹਨਾਂ ਦੀ।
ਵਾਹ ਵਾਹ, ਹਾਂਜੀ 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 ਜੀ,
ਅਸੀਂ ਉਹਨਾਂ ਦਾ ਕੀਰਤਨ ਸੁਣਦੇ ਹਾਂ ਔਰ ਮਨ ਪ੍ਰਸੰਨ ਹੋ ਜਾਂਦਾ। ਗੁਰੂ ਮਹਾਰਾਜ ਕਿਰਪਾ ਕਰਨ ਜੀ।
ਹਾਂਜੀ।
ਜਿਹੜੇ ਤੁਸੀਂ ਸਥਾਨ ਬਾਰੇ ਇਹ ਸਾਨੂੰ ਜਾਣਕਾਰੀ ਦਿੱਤੀ ਹੈ, ਮੀਆਂ ਕੋਟ ਪਿੰਡ ਜਿਹੜਾ ਹੈ ਇਹ ਕਲਾਨੌਰ ਦੇ ਲਾਗੇ ਹੈ, ਜ਼ਿਲ੍ਹਾ ਗੁਰਦਾਸਪੁਰ ਜਿਹੜਾ ਹੈ ਨਾ ਇਹ ਜ਼ਿਲ੍ਹਾ ਪੈਂਦਾ ਜੀ।
ਸੰਤ ਬਾਬਾ ਅਰਸ਼ਦ
ਸਾਰੀ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਦੋਂ ਵੀ ਤੁਸੀਂ ਇਸ ਇਲਾਕੇ ਦੇ ਵਿੱਚ ਆਓ, ਗੁਰੂ ਮਹਾਰਾਜ ਦੀਆਂ ਦਿੱਤੀਆਂ ਹੋਈਆਂ ਬਖਸ਼ਿਸ਼ਾਂ ਦੇ ਜ਼ਰੂਰ ਦਰਸ਼ਨ ਕਰਿਓ। ਆਪਣੇ ਲੋਕ ਸੁਖੀਏ ਪਰਲੋਕ ਸੁਹੇਲੇ ਕਰਕੇ ਆਪਣਾ ਜੀਵਨ ਸਫਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ।
ਫਤਿਹ ਫਤਿਹ।